ਪਾਵਨ ਸਤਿਗੁਰੂ ਜੀ ਦੇ ਚਰਨਾਂ ਦੀਆਂ ਹਾਜ਼ਰੀਆਂ ਭਰਨ ਦਾ ਸੰਗਤਾਂ ਨੂੰ ਸੁਭਾਗ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨ ਭਾਈ। ਸਤਿਗੁਰੂ ਜੀ ਕਿਰਪਾ ਕਰਦੇ ਨੇ ਜੋ ਆਪਾਂ ਨੂੰ ਫਰਮਾਨ ਬਖਸ਼ੇ ਨੇ। ਦਸ ਮਿੰਟ ਲਈ ਆਪਾਂ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਨਾ। ਸਤਿਗੁਰੂ ਕਿਰਪਾ ਕਰਦੇ ਨੇ। ਸੋਰਠ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸਾਹਿਬ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਐਸੀਆਂ ਰਹਿਮਤਾਂ ਕਰਦੇ ਨੇ। ਗੁਰ ਪੂਰਾ ਭੇਟਿਓ ਵਡ ਭਾਗੀ, ਮਨ ਭਇਆ ਪ੍ਰਗਾਸਾ। ਕਹਿੰਦੇ ਗੁਰ ਪੂਰਾ ਭੇਟਿਓ, ਕਹਿੰਦੇ ਵੱਡੇ ਭਾਗ ਕਰਕੇ ਗੁਰੂ ਜੀ ਦੇ ਕਹਿੰਦੇ ਦਰਸ਼ਨ ਦੀਦਾਰ ਕਰਕੇ ਤੇ ਕਹਿੰਦੇ ਵਡ ਭਾਗੀ ਬਣ ਜਾਂਦੇ। ਵਡ ਭਾਗੀ ਗੁਰੂ ਜੀ ਦੇ ਦਰਸ਼ਨ ਕਰਦੇ ਆ, ਅੰਮ੍ਰਿਤ ਵੇਲੇ ਤੋਂ ਪ੍ਰਕਾਸ਼ ਕਰਦੇ ਆ, ਦਰਸ਼ਨ ਕਰਦੇ ਆ, ਬਾਣੀ ਪੜ੍ਹਦੇ ਆ। ਤੇ ਮਹਾਰਾਜ ਕਹਿੰਦੇ ਇਹੀ ਵੱਡੇ ਭਾਗ ਨੇ ਤੇਰੇ, ਵੱਡੇ ਭਾਗ। ਮਹਾਰਾਜ ਕਹਿੰਦੇ ਮਨੇ ਭਇਆ ਪ੍ਰਗਾਸਾ, ਕਹਿੰਦੇ ਅੰਦਰ ਤੇਰੇ ਗਿਆਨ ਹੋ ਜਾਣਾ, ਪ੍ਰਕਾਸ਼ ਹੋ ਜਾਣਾ। ਜਦੋਂ ਗੁਰੂ ਜੀ ਦੇ ਦਰਸ਼ਨ ਦੀਦਾਰ ਕਰ ਲਏ, ਗੁਰੂ ਦੇ ਦਰਸ਼ਨਾਂ ਨੂੰ ਅੰਦਰੋਂ ਕਰਨਾ ਕਰ ਲਏ। ਆ ਸ਼ਬਦ ਆਪਾਂ ਪੜ੍ਹਦੇ ਹਾਂ, ਕੋਈ ਵੀ ਸ਼ਬਦ ਪੜ੍ਹਦੇ ਹਾਂ ਗੁਰਬਾਣੀ, ਜਪਜੀ ਸਾਹਿਬ ਦਾ ਜਾਪ ਕਰਦੇ ਹਾਂ, ਇਹਦੇ ਵਿੱਚੋਂ ਵੀ ਆਪਾਂ ਗਿਆਨ ਲੈਣਾ। ਸ਼ਬਦ ਦੇ ਵਿੱਚ ਗੁਰੂ ਤੋਂ ਸੋਝੀ ਲੈਣੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਅੰਦਰੋਂ ਹਨੇਰੇ ਨੂੰ ਖਤਮ ਕਰਨਾ ਗੁਰੂ ਦੇ ਕੋਲੋਂ ਗਿਆਨ ਲੈ ਕੇ। ਅੰਦਰ ਵੀ ਇੱਕ ਦੀਪਕ ਜਗਦਾ ਰੱਬ ਦੇ ਨਾਮ ਦਾ, ਉਹਦੇ 'ਚ ਨਾਮ ਦਾ ਤੇਲ ਪਾਵਾਂਗੇ ਤੇ ਅੰਦਰ ਵੀ ਚਾਨਣ ਹੋ ਜਾਏਗਾ। ਰੱਬ ਦੇ ਨਾਮ ਦਾ ਦੀਪਕ ਜਗ ਗਿਆ, ਅੰਦਰ ਵੀ ਹਨੇਰਾ। ਆਪਾਂ ਬਾਹਰ ਕਿੰਨੀਆਂ ਲਾਈਟਾਂ ਲਾ ਦਿੱਤੀਆਂ, ਲਾਈਆਂ, ਇਹ ਕਾਹਦੇ ਲਈ ਲਾਈਆਂ? ਹਨੇਰੇ ਨੂੰ ਕੱਟਦੇ, ਹਨੇਰੇ ਨੂੰ ਦੂਰ ਕਰਦੇ। ਇਸੇ ਤਰ੍ਹਾਂ ਅੰਦਰ ਵੀ ਇੱਕ ਹਨੇਰਾ ਬਣਿਆ ਰਹਿੰਦਾ, ਉਹ ਕਾਹਦਾ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਅੰਦਰ ਹਨੇਰਾ ਜਿਹੜਾ ਉਹਨੂੰ ਕਿੰਨੇ ਦੂਰ ਕਰਨਾ? ਉੱਥੇ ਪ੍ਰਕਾਸ਼ ਕਿੰਨੇ ਕਰਨਾ? ਉੱਥੇ ਸੂਰਜ ਨੇ ਨਹੀਂ ਕਰਨਾ, ਉੱਥੇ ਲਾਈਟਾਂ ਨੇ ਨਹੀਂ ਕਰਨਾ, ਉੱਥੇ ਕਿਸੇ ਟਾਰਚ ਨੇ ਨਹੀਂ ਕਰਨਾ। ਉੱਥੇ ਕਿਹਨੇ ਕਰਨਾ ਹੈ? ਰੱਬ ਦੇ ਨਾਮ ਨੇ। ਉੱਥੇ ਪਰਮੇਸ਼ਰ ਦੇ ਨਾਮ ਨੇ ਪ੍ਰਕਾਸ਼ ਕਰਨਾ, ਜਿਹੜੇ ਨਾਮ ਨੂੰ ਆਪਾਂ ਹਿਰਦੇ ਰੂਪੀ ਘਰ ਦੇ ਵਿੱਚ ਲੈ ਕੇ ਜਾਣਾ ਤੇ ਅੰਦਰ ਐਸਾ ਦੀਪਕ ਜਗ ਜਗ ਜਾਏਗਾ, ਅੰਦਰੋਂ ਸਾਰੇ ਭਰਮ ਦੇ ਹਨੇਰੇ ਕੱਟੇ ਜਾਣਗੇ। ਹੁਣ ਭਰਮਾਂ ਵਿੱਚ ਕੌਣ ਭਟਕਦਾ? ਭਰਮਾਂ ਦੇ ਵਿੱਚ ਕੌਣ ਪੈ ਜਾਂਦਾ ਹੈ?